Punjab ਕਿਸਾਨੀ ਆਧਾਰਿਤ ਸੂਬਾ, ਖੇਤੀ ਆਧਾਰਿਤ ਸੂਬਾ, ਪਰ ਪੰਜਾਬ ਦੀ ਖੇਤੀ, ਪੰਜਾਬ ਦੀ ਕਿਸਾਨੀ ਨਿਗਾਰ ਵੱਲ ਜਾ ਰਹੀ ਹੈ। ਅਜਿਹੇ 'ਚ ਜਾਂ ਤਾਂ ਕਿਸਾਨ ਵਿਦੇਸ਼ਾਂ ਦੇ ਰਾਹ ਜਾ ਰਿਹਾ ਜਾਂ ਫਿਰ ਨਿਰਾਸ਼ ਹੋ ਕੇ ਆਤਮ ਹੱਤਿਆਵਾਂ ਦੇ ਰਾਹ। ਦੋਵੇਂ ਰਾਹ ਮਾਫਕ ਨਹੀਂ ਹੈਗੇ ਪੰਜਾਬੀਆਂ ਨੂੰ, punjabi ਨੌਜਵਾਨਾਂ ਨੂੰ। ਦੂਜੀ ਗੱਲ ਕਰੀਏ ਤਾਂ ਪਿਛਲੀ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਵਾਲੀ ਸਰਕਾਰ ਨੇ, ਜੋ ਇਸ ਤੋਂ ਪਹਿਲਾਂ ਇਹਨਾਂ ਦਾ ਨਿਜ਼ਾਮ ਆਇਆ ਸੀ ਪੰਜਾਬ 'ਚ, ਉਦੋਂ ਇਹਨਾਂ ਨੇ ਫਸਲੀ ਵਿਭਿੰਨਤਾ ਇੰਟਰੋਡਿਊਸ ਕੀਤੀ ਸੀ ਕਿ ਰਵਾਇਤੀ ਜੋ ਫਸਲੀ ਚੱਕਰ ਹੈ ਕਣਕ ਤੇ ਝੋਨੇ ਦਾ, ਇਸ ਤੋਂ ਬਦਲ ਕੇ ਕਿਸਾਨਾਂ ਨੂੰ ਨਵੇਂ ਦਿਸਹੱਦਿਆਂ ਵੱਲ ਤੋਰੀਏ। ਮੁੜ ਕੇ ਸਰਕਾਰ ਆਈ ਹੈ, ਇਹ ਤਾਂ ਪਤਾ ਨਹੀਂ ਕਿ ਸਰਕਾਰ ਮੁੜ ਕੇ ਆਪਣਾ ਪਹਿਲਾ ਜੋ ਪ੍ਰੋਗਰਾਮ ਹੈ, ਪਹਿਲਾ ਏਜੰਡਾ ਹੈ ਜੋ ਫਸਲੀ ਵਿਭਿੰਨਤਾ ਨੂੰ ਲੈ ਕੇ, ਉਹ ਕਿਸ ਤਰ੍ਹਾਂ ਜਾਂ ਕਿੰਨੀ ਕੁ ਗੰਭੀਰਤਾ ਜਾਂ ਸੁਹਿਰਦਤਾ ਨਾਲ ਲਾਗੂ ਕਰੇਗੀ। ਪਰ ਅਸੀਂ ਇਸ ਪੱਖੋਂ ਪੰਜਾਬ ਦੇ ਕਿਸਾਨਾਂ ਨੂੰ, ਜਿਵੇਂ ਕਿ ਕਿਹਾ ਜਾਂਦਾ ਰਿਹਾ ਹੈ ਕਿ ਜਦੋਂ ਇਹ ਫਸਲੀ ਵਿਭਿੰਨਤਾ ਇੰਟਰੋਡਿਊਸ ਕੀਤੀ ਸੀ ਤੇ ਕਿ ਪੰਜਾਬ ਵਿੱਚ ਹੀ ਜੱਟਾਂ ਲਈ ਅਮਰੀਕਾ ਤੇ ਕਨੇਡਾ ਬਣ ਸਕਦਾ ਹੈ, ਪਰ ਕੀ ਕੀ ਇਹ ਸੱਚੀ ਸੰਭਵ ਹੈ? ਇਸ ਗੱਲ ਦੇ ਬਾਰੇ ਥਾਹ ਪਾਉਣ ਵਾਸਤੇ ਸਾਡੇ ਨਾਲ ਮੌਜੂਦ ਨੇ ਪੰਜਾਬ ਡੇਅਰੀ ਵਿਕਾਸ ਵਿਭਾਗ ਦੇ ਡਾਇਰੈਕਟਰ ਸਰਦਾਰ ਇੰਦਰਜੀਤ ਸਿੰਘ ਜੀ। ਆ ਇੰਦਰਜੀਤ ਸਿੰਘ ਜੀ, ਜਿਵੇਂ ਮੈਂ ਕਿਹਾ ਹੈ ਕਿ ਫਸਲੀ ਵਿਭਿੰਨਤਾ ਜਿਹੜੀ ਹੈਗੀ ਹੈ ਉਹ ਇੱਕ ਨਵੀਂ ਉਮੀਦ ਦੇ ਤੌਰ ਤੇ ਪੰਦਰਾਂ ਕੁ ਸਾਲ ਪਹਿਲਾਂ ਇੰਟਰੋਡਿਊਸ ਹੋਈ ਸੀ, ਤੇ ਕੀ ਡੇਅਰੀ ਵਿਕਾਸ ਜੋ ਹੈਗਾ, ਡੇਅਰੀ ਜਿਹੜਾ ਹੈਗਾ ਕੰਮ ਹੈ, ਕਿ ਇਹ ਫਸਲੀ ਵਿਭਿੰਨਤਾ ਦੇ ਦਾਇਰੇ 'ਚ ਆਉਂਦਾ ਤੇ ਕਿਸ ਤਰ੍ਹਾਂ ਆਉਂਦਾ ਹੈ?
ਬਿਲਕੁਲ ਜੀ, ਫਸਲ ਵਿਭਿੰਨਤਾ ਦਾ ਜੇ ਮੈਂ ਅਸਲੀ ਕਵਾਂ, ਪੰਜਾਬ ਦਾ ਇੱਕੋ ਇੱਕ ਹੱਲ ਜਿਹੜਾ ਵਾ ਉਹ ਡੇਅਰੀ ਹੈ, ਉਹ ਵੀ ਵਪਾਰਕ ਡੇਅਰੀ, ਕਮਰਸ਼ੀਅਲ ਡੇਅਰੀ। ਫਸਲ ਵਿਭਿੰਨਤਾ ਦੇ ਵਿੱਚ ਇਹ ਜਿਹੜਾ ਡੇਅਰੀ ਫਾਰਮਿੰਗ ਦਾ ਕਿੱਤਾ ਹੈ, ਇਹ ਦੋ ਤਰ੍ਹਾਂ ਨਾਲ ਲਾਹੇਵੰਦ ਹੈ, ਦੋ ਤਰ੍ਹਾਂ ਨਾਲ ਇਹਦਾ ਸੋਲੂਸ਼ਨ ਕਰ ਸਕਦਾ ਹੈ। ਪਹਿਲਾ ਸੋਲੂਸ਼ਨ ਤਾਂ ਇਹ ਹੈ ਕਿ ਅਨਇੰਪਲਾਇਡ ਯੂਥ ਜਿਹੜਾ ਸਾਡਾ ਐਗਰੀਕਲਚਰ ਦੇ ਵਿੱਚ, ਕਿਉਂਕਿ ਟੱਕ ਛੋਟੇ ਹੋ ਰਹੇ ਨੇ, ਖੇਤ ਛੋਟੇ ਹੋਣ ਦੇ ਕਾਰਨ ਜਿਹੜਾ ਇਨਪੁਟ ਖਰਚਾ ਵਾ ਤਕਰੀਬਨ ਉਹ ਉਨਾ ਹੀ ਹੈ। ਜੇ ਮੈਂ ਮਸ਼ੀਨਰੀ ਦੀ ਗੱਲ ਕਰਾਂ, ਹਰ ਘਰ ਨੇ ਆਪਣਾ ਟਰੈਕਟਰ ਰੱਖਿਆ, ਹਰ ਘਰ ਨੇ ਆਪਣੇ ਦੂਜਾ ਸੰਦ ਰੱਖੇ ਹੋਏ ਨੇ। ਤਾਂ ਫਸਲ ਵਿਭਿੰਨਤਾ ਦੇ ਵਿੱਚ ਉਹ ਜਿਹੜੇ ਉੱਥੋਂ ਅਸੀਂ ਜੇ ਕੁਛ ਪਰਿਵਾਰ ਦੇ ਜੀਆਂ ਨੂੰ ਇਸ ਪਾਸੇ ਵੱਲ ਲਾ ਲਿਆ ਜਾਵੇ, ਉਹ ਵੀ ਨਿਰੋਲ ਡੇਅਰੀ ਕਮਰਸ਼ੀਅਲ ਪੂਰਾ ਵਪਾਰਕ ਡੇਅਰੀ ਕਰਨ, ਤਾਂ ਉਹਦੇ ਨਾਲ ਜਿਹੜਾ ਸਾਡਾ ਪਰਿਵਾਰ ਦੇ ਦੋ ਜੀਅ ਨੇ ਜਾਂ ਦੋ ਬੱਚੇ ਨੇ ਮੇਰੇ, ਤਾਂ ਇੱਕ ਲੜਕਾ ਜਿਹੜਾ ਵਾ ਉਹ ਖੇਤੀਬਾੜੀ ਵਾਲੇ ਪਾਸੇ, ਇੱਕ ਲੜਕਾ ਜਿਹੜਾ ਨਿਰੋਲ ਡੇਅਰੀ ਉੱਤੇ ਆ ਜਾਵੇ। ਦੂਸਰੀ ਗੱਲ ਜਿਹੜੀ ਇਹਦੇ ਵਿੱਚ ਇਹ ਹੈ ਕਿ ਫਸਲ ਵਿਭਿੰਨਤਾ ਦਾ ਮਤਲਬ ਇਹ ਹੈ ਕਿ ਜਿਹੜਾ ਕਣਕ ਝੋਨਾ, ਖਾਸ ਕਰਕੇ ਝੋਨਾ ਜਿਹੜਾ ਸਾਡਾ ਪਾਣੀ ਦਾ ਸਭ ਤੋਂ ਵੱਡਾ ਮੈਂ ਕਹਿੰਦਾ ਵੀ ਜਿਹੜਾ ਖਪਤਕਾਰ ਆ, ਉਸ ਨੂੰ ਬਚਾਉਣ ਵਾਸਤੇ ਸਾਨੂੰ ਫਸਲ ਦੇ ਝੋਨੇ ਹੇਠੋਂ ਰਕਬਾ ਕੱਢ ਕੇ ਮੱਕੀ, ਚਰੀ ਜਾਂ ਜਿਹੜੀਆਂ ਹੋਰ ਜਿਹੜੀਆਂ ਫਰ ਆਪਣਾ ਹਰੇ ਚਾਰੇ ਵਾਲੀਆਂ ਫਸਲਾਂ ਨੇ ਉਹ ਥੱਲੇ ਲੈਣਾ ਪਊਗਾ। ਅਤੇ ਇਹ ਜਿਹੜਾ ਹਰੇ ਚਾਰਾ, ਜਿੰਨਾ ਆਪਾਂ ਹਰਾ ਚਾਰਾ ਵੱਧ ਪੈਦਾ ਕਰ ਲਾਂਗੇ, ਉਨੀ ਸਾਡੀ ਜਿਹੜੀ ਦੁੱਧ ਦੀ ਪੈਦਾਵਾਰ ਖਰਚੇ ਨੇ ਉਨੇ ਘੱਟ ਜਾਣਗੇ। ਤੋ ਫਸਲ ਵਿਭਿੰਨਤਾ ਦੇ ਵਿੱਚ ਡੇਅਰੀ ਫਾਰਮਿੰਗ ਪੂਰੀ ਤਰ੍ਹਾਂ ਪੰਜਾਬ ਦੀ ਇਹ ਜਿਹੜੀ ਸਿਸਟਮ ਦੇ ਵਿੱਚ ਲਾਗੂ ਹੁੰਦਾ ਹੈ।
ਬਿਲਕੁਲ ਤੁਸੀਂ ਠੀਕ ਕਿਹਾ ਕਿ ਡੇਅਰੀ ਫਾਰਮਿੰਗ ਜਿਹੜਾ ਹੈਗਾ ਫਸਲੀ ਵਿਭਿੰਨਤਾ ਨੂੰ ਸਹੀ ਅਰਥਾਂ 'ਚ ਜਿਹੜਾ ਹੈਗਾ ਇਸ ਨੂੰ ਹਕੀਕਤ 'ਚ ਬਦਲਣ ਦਾ ਦਮ ਰੱਖਦਾ ਹੈ। ਪਰ ਇੱਕ ਆਮ ਪੰਜਾਬ ਦਾ ਕਿਸਾਨ ਜੋ ਸ਼ਾਇਦ ਕਰਜ਼ੇ ਥੱਲੇ ਵੀ ਦੱਬਿਆ ਹੋਊਗਾ ਜਾਂ ਆਪਣਾ ਜੋ ਰਵਾਇਤੀ ਫਸਲਾਂ ਨੇ ਉਹ ਵੀ ਉਹਦੀ ਮਰੀਆਂ ਹੋਣਗੀਆਂ, ਮੰਡੀਆਂ 'ਚ ਰੁਲੀਆਂ ਹੋਣਗੀਆਂ, ਉਹ ਕੀ ਹਿੰਮਤ ਕਰ ਸਕਦਾ? ਕਿਉਂਕਿ ਉਹ ਡਰਦਾ ਹੈ ਨਵਾਂ ਕੰਮ ਕਰਨ ਤੋਂ। ਤੇ ਤੁਹਾਡਾ ਡਿਪਾਰਟਮੈਂਟ ਉਹਨੂੰ ਕਿਵੇਂ ਆਪਣੀ ਗੋਦ 'ਚ ਬਿਠਾਉਂਦਾ ਹੈ, ਇਹ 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 ਦੱਸੋ ਜਰਾ।
ਬੜਾ ਵਧੀਆ ਸਵਾਲ ਕੀਤਾ ਹੈ। ਜਿਹੜਾ ਕਿਸਾਨ ਦਾ ਕਰਜ਼ਾ ਹੈ, ਇਸ ਵੇਲੇ ਬਹੁਤ ਵੱਡੀ ਭਿਅੰਕਰ ਸਮੱਸਿਆ ਬਣੀ ਹੋਈ ਹੈ, ਨਾ ਸਿਰਫ ਕਿਸਾਨ ਵਾਸਤੇ ਹੀ ਬਲਕਿ ਸਰਕਾਰ ਵਾਸਤੇ ਵੀ। ਇਹ ਜਿਹੜਾ ਕਰਜ਼ਾ ਹੈ, ਇਹਦਾ ਕਾਰਨ ਕੁਛ ਤਾਂ ਜਿਹੜਾ ਖੇਤੀ ਦਾ ਲਾਹੇਵੰਦਾ ਨਾ ਹੋਣਾ ਹੈ, ਕੁਛ ਕਾਰਨ ਮੈਂ ਇਹਨੂੰ ਇਸ ਕਰਕੇ ਐਂਗਲ ਤੋਂ ਗਿਣਦਾ ਹੈ ਕਿ ਸਾਡਾ ਜਿਹੜਾ ਫਸਲੀ ਚੱਕਰ ਹੈ ਉਹ ਛਮਾਹੀ ਸਾਨੂੰ ਆਮਦਨ ਦਿੰਦਾ ਹੈ। ਜਿਹੜੀ ਛਮਾਹੀ ਆਮਦਨ ਦਿੰਦਾ, ਜਿਹੜੇ ਬਾਕੀ ਦੇ ਮਹੀਨੇ ਨੇ ਉਹ ਉਸ ਮਹੀਨੇ ਦੌਰਾਨ ਜਿਹੜਾ ਉਹਦਾ ਘਰ ਦਾ ਖਰਚਾ ਹੈ, ਉਹਦਾ ਘਰ ਦਾ ਗੁੜ ਚਾਹ ਦਾ ਖਰਚਾ, ਉਹਦੇ ਟੈਲੀਫੋਨ ਦਾ ਖਰਚਾ, ਉਹਦੇ ਬੱਚਿਆਂ ਦੀਆਂ ਫੀਸਾਂ ਨੇ, ਉਹਦਾ ਹੋਰ ਕੋਈ ਰਿਸ਼ਤੇਦਾਰੀ ਵਿੱਚ ਆਉਣਾ ਜਾਣਾ, ਉਹ ਜਿਹੜੇ ਰੋਜ਼ਾਨਾ ਦੇ ਖਰਚੇ ਆ ਉਹ ਕਿਸੇ ਹੋਰ ਢੰਗ ਰਾਹੀਂ ਉਹਨੂੰ ਕੱਢਣੇ ਪੈਣੇ ਚਾਹੀਦੇ ਸੀ ਜਾਂ ਚਾਹੀਦੇ ਹਨ। ਕਿਉਂਕਿ ਜਿਹੜਾ ਫਸਲ ਛੇ ਮਹੀਨਿਆਂ ਬਾਅਦ ਆਈ, ਉਹ ਜੇ ਉਹਨੇ ਆੜ੍ਹਤੀਏ ਤੋਂ ਪੈਸੇ ਚੁੱਕ ਲਏ, ਆੜ੍ਹਤੀਏ ਤੋਂ ਜਾਂ ਚੁੱਕ ਲਏ ਜਾਂ ਬੈਂਕ ਤੋਂ ਚੁੱਕ ਲਏ, ਗੱਲ ਉੱਨੀ ਇੱਕੀ ਦਾ ਫਰਕ ਹੀ ਹੈ। ਉਹ ਜਿਹੜਾ ਪੈਸਾ ਵਾ ਉਹਦਾ ਵਿਆਜ ਲੱਗਦਾ ਵਾ, ਉਹ ਵਿਆਜ ਜਿਹੜਾ ਵਾ ਉਹ ਵਿਆਜਦਾਰ ਵਿਆਜ ਹੁੰਦਿਆਂ ਹੋਇਆਂ ਜਦੋਂ ਫਸਲ ਆਉਂਦੀ ਹੈ ਉਹ ਵਿਚਾਰਾ ਸਿਰਫ ਪਿਛਲੇ ਹੀ ਜਿਹੜੇ ਕਰਜ਼ਾ ਜਾਂ ਪਿਛਲਾ ਹੀ ਜਿਹੜਾ ਚੁੱਕਤ ਲਈ ਆ ਉਹਨੇ ਉਹੀ ਨਿਬੇੜਦਾ ਹੁੰਦਾ। ਅਤੇ ਇਹਦੇ ਨਾਲ ਕੀ ਹੁੰਦਾ ਕਿ ਜਿਹੜਾ ਫਿਰ ਫਿਰ ਦੁਬਾਰਾ ਫਿਰ ਚੁੱਕ ਲੈਣੇ ਉਹਨੇ, ਉਹ ਦੁਬਾਰਾ ਪੀੜ੍ਹੀ ਦਰ ਪੀੜ੍ਹੀ ਦਰ ਪੀੜ੍ਹੀ ਇਹ ਚੱਲੀ ਜਾਂਦਾ ਸਿਸਟਮ। ਤਾਂ ਇਹਦਾ ਇੱਕੋ ਹੀ ਹੱਲ ਹੈ ਕਿ ਉਹ ਕੰਮ ਕੀਤਾ ਜਾਵੇ ਜਿਹਦੇ ਤੋਂ ਰੋਜ਼ਾਨਾ ਨਹੀਂ ਤਾਂ ਦਸੀ ਦਿਨ ਹੀ ਆਮਦਨ ਹੋਵੇ। ਦੁੱਧ ਅਤੇ ਸਬਜ਼ੀਆਂ ਇਹ ਇੱਕ ਇਹੋ ਜਿਹਾ ਧੰਦਾ ਹੈ ਜਿਹਦੇ 'ਤੇ ਸਾਨੂੰ ਰੋਜ਼ਾਨਾ ਜਾਂ ਦਸੀ ਦਿਨੀ ਆਮਦਨ ਹੋ ਸਕਦੀ ਹੈ। ਤੋ ਮੈਂ ਤਾਂ ਸਮਝਦਾ ਕਿ ਜੀ ਜਿਹੜੇ ਵੀ ਮੈਨੂੰ ਲੱਗਦਾ ਹੈ ਕਿ ਮੇਰਾ ਇਹ ਤਜਰਬਾ ਵੀ ਹੈ ਕਿ ਜਿਨ੍ਹਾਂ ਨੇ ਆਪਦੇ ਦੋ ਚਾਰ ਲਵੇਰੇ ਜਾਂ ਪੰਜ ਦਸ ਮੱਝਾਂ ਜਾਂ ਗਾਵਾਂ ਰੱਖੀਆਂ ਨੇ, ਉਸ ਉਹ ਉਹਦੇ ਕਰਜ਼ੇ ਤੋਂ ਜ਼ਿਆਦਾ ਉਹ ਪ੍ਰਭਾਵਿਤ ਨਹੀਂ ਹੋਏ। ਜਿਹੜਾ ਕਿਸਾਨੀ ਕਰਜ਼ਾ ਉਹਦਾ ਨਿਰੋਲ ਜਦੋਂ ਉਹ ਆਪਣੇ ਪਰਿਵਾਰ ਨੂੰ ਡਿਵਰਸੀਫਾਈ ਨਹੀਂ ਕਰ ਸਕਿਆ, ਉਹ ਕੋਈ ਨਾਲ ਧੰਦਾ ਨਹੀਂ ਕਰ ਸਕਿਆ, ਲੋੜ ਹਿੰਮਤ ਕਰਨ ਦੀ ਆ। ਸਾਡਾ ਵਿਭਾਗ ਇਸ ਵਾਸਤੇ ਚੌਵੀ ਘੰਟੇ ਸਾਡੇ ਦਰਵਾਜ਼ੇ ਖੁੱਲ੍ਹੇ ਆ। ਅਸੀਂ ਸਿਰਫ ਨਾ ਉਹਦਾ ਮਾਈਂਡ ਸੈੱਟ ਕਰਨ ਵਾਸਤੇ ਉਹਨੂੰ ਪਿੰਡ ਪੱਧਰ 'ਤੇ ਸਿਖਲਾਈ ਦਿੰਦੇ ਹਾਂ, ਬਲਕਿ ਸਾਡੇ ਪੰਜਾਬ ਦੇ ਵਿੱਚ ਨੌ ਟ੍ਰੇਨਿੰਗ ਸੈਂਟਰ ਨੇ ਜਿੱਥੇ ਅਸੀਂ ਸਾਰਾ ਸਾਲ ਸਿਖਲਾਈਆਂ ਚੱਲਦੀਆਂ ਰਹਿੰਦੀਆਂ, ਔਰ ਉਹਦੇ ਵਿੱਚ ਅਸੀਂ ਉਹਨੂੰ ਸ਼ੁਰੂ ਕਰਨ ਤੋਂ ਪਹਿਲਾਂ, ਡੇਅਰੀ ਦਾ ਧੰਦਾ ਸ਼ੁਰੂ ਕਰਨ ਤੋਂ ਬਾਅਦ ਉਹਦੇ ਵਿੱਚ ਕੀ ਕੀ ਹੁਣ ਤਾਂ ਸਮੱਸਿਆਵਾਂ ਆਉਣਗੀਆਂ, ਕੀ ਉਹਨਾਂ ਦੇ ਹੱਲ ਨੇ, ਸਮਾਧਾਨ ਨੇ, ਉਹ ਦੱਸੇ ਜਾਂਦੇ ਨੇ। ਇਸ ਤੋਂ ਇਲਾਵਾ ਫਿਰ ਉਸ ਉਹ ਟ੍ਰੇਨਿੰਗ ਤੋਂ ਤੋਂ ਬਾਅਦ ਸਾਡਾ ਜਿਹੜਾ ਵਿਭਾਗ ਹੈ ਉਹਦੀ ਹੈਂਡ ਹੋਲਡਿੰਗ ਕਰਕੇ ਬੈਂਕਾਂ ਨਾਲ ਤਾਲਮੇਲ ਕਰਕੇ ਉਹਨੂੰ ਆਸਾਨ ਦਰਾਂ 'ਤੇ ਕਰਜ਼ਾ ਦਿਵਾਉਂਦਾ ਹੈ। ਦੂਜੀ ਉਹਦੇ ਵਿੱਚ ਜਿਹੜੀ ਆ ਸਬਸਿਡੀ ਦੇ ਪ੍ਰਾਵਧਾਨ ਨੇ, ਦੁਧਾਰੂ ਪਸ਼ੂਆਂ ਦੀ ਖਰੀਦ ਤੋਂ ਲੈ ਕੇ ਦੁੱਧ ਵੇਚਣ ਤੱਕ ਹਰ ਚੀਜ਼ ਜਿਹੜੀ ਆ ਉਹ ਉਹਦੇ ਉੱਤੇ ਸਬਸਿਡੀ ਪੱਚੀ ਪਰਸੈਂਟ ਜਨਰਲ ਕੈਟੇਗਰੀ ਦੀ ਅਤੇ ਤੇਤੀ ਪਰਸੈਂਟ ਜਿਹੜੀ ਆ ਉਹ ਸ਼ਡਿਊਲ ਕਾਸਟ ਭਰਾਵਾਂ ਲਈ, ਅਨੁਸੂਚਿਤ ਜਾਤੀ ਦੇ ਭਰਾਵਾਂ ਲਈ ਉਹ ਹੈਗੀ ਆ।
ਪਰ ਦੇਖੋ, ਕਿਸਾਨ ਕਰਜ਼ਾ ਚੱਕਣ ਤੋਂ ਬਹੁਤ ਡਰਦਾ ਇਸ ਵੇਲੇ। ਜਦੋਂ ਸਭ ਤੋਂ, ਚਲੋ ਤੁਸੀਂ ਕਿਹਾ ਕਿ ਸਬਸਿਡੀਜ਼ ਨੇ, ਪਰ ਜਦੋਂ ਨਵਾਂ ਕੰਮ ਸ਼ੁਰੂ ਕੀਤਾ ਤਾਂ ਸਭ ਤੋਂ ਪਹਿਲਾਂ ਹੁੰਦਾ ਕਿ ਚੜ੍ਹੇ ਮਹੀਨੇ ਕਿਸ਼ਤ ਆ ਜਾਇਆ ਕਰਨੀ ਹੈ। ਕੋਈ ਇਸ ਪੱਖੋਂ ਵੀ ਕਿਸਾਨਾਂ ਨੂੰ ਥੋੜ੍ਹਾ ਜਿਹਾ ਸੁਖਾਵਾਂ ਕਰਨ ਵਾਲੀਆਂ ਯੋਜਨਾਵਾਂ ਨੇ ਤੁਹਾਡੇ ਕੋਲ?
ਬਿਲਕੁਲ, ਮੈਂ ਆਪ ਇਸ ਗੱਲ ਦੇ ਹੱਕ 'ਚ ਹਾਂ ਕਿ ਕਰਜ਼ਾ, ਇਹਦਾ ਨਾਂ ਹੀ ਮਤਲਬ ਬਹੁਤ ਭੈੜਾ ਲੱਗਦਾ ਹੈ। ਅਸੀਂ ਮੈਂ ਚਾਹੁੰਦਾ ਪਰਸਨਲੀ ਇਹ ਚਾਹੁੰਦਾ ਕਿ ਜੇ ਕਿਸਾਨ ਦਾ ਥੋੜ੍ਹਾ ਜਿਹਾ ਮਾਈਂਡ ਸੈੱਟ, ਮੈਂ ਕਹਿੰਦਾ ਹੁੰਦਾ ਕਿ ਜੇ ਉਹਦਾ ਉਹਦਾ ਨਜ਼ਰੀਆ ਬਦਲ ਦਿਆ ਜਾਵੇ, ਨਜ਼ਰੀਆ ਬਦਲਣ ਦੇ ਨਾਲ ਹੀ ਕਾਫੀ ਕੁਛ ਹੋ ਸਕਦਾ ਹੈ। ਮਿਸਾਲ ਵਜੋਂ ਇੱਕ ਬੰਦੇ ਕੋਲੇ ਪੰਜ ਐਨੀਮਲ ਨੇ, ਉਹ ਪੰਜ ਐਨੀਮਲ ਤੋਂ ਦੁੱਧ ਜੇ ਉਹ ਪੰਜ ਪੰਜ ਲੀਟਰ ਪੈਦਾ ਕਰਦਾ ਤਾਂ ਪੱਚੀ ਲੀਟਰ ਪੈਦਾ ਕਰਦਾ। ਜੇ ਉਹ ਪੱਚੀ ਲੀਟਰ ਦੀ ਗਾਂ ਰੱਖ ਲਵੇ ਵਲੈਤੀ, ਤਾਂ ਉਹ ਇੱਕ ਡੰਗਰ ਦਾ ਖਰਚਾ ਉਹਨੂੰ ਝੱਲਣਾ ਪਊਗਾ, ਚਾਰ ਉਹਦੇ ਫੇਰ ਵੀ ਉਹਦਾ ਖਰਚਾ ਘੱਟ ਸਕਦਾ। ਹੁਣ ਸਾਡੇ ਸਿਸਟਮ ਕੀ ਹੈ, ਅਸੀਂ ਕਿੱਲੇ ਗਿਣਦੇ ਹਾਂ, ਖੇਤ ਦੇ ਵੀ ਕਿੱਲੇ ਗਿਣਦੇ ਹਾਂ ਅਤੇ ਘਰ ਦੇ ਵੀ ਕਿੱਲੇ ਗਿਣਦੇ ਹਾਂ, ਅਤੇ ਕਿੱਲਿਆਂ ਦੇ ਵਿੱਚ ਹੀ ਅਸੀਂ ਉਲਝੇ ਪਏ ਹਾਂ। ਸਾਨੂੰ ਇਸ ਕਰਕੇ ਚਾਹੀਦਾ ਹੈ ਕਿ ਜੀ ਘੱਟ ਪਸ਼ੂਆਂ ਨਾਲ ਵੱਧ ਦੁੱਧ ਕਿਵੇਂ ਲੈਣਾ, ਉਹ ਤਕਨੀਕਾਂ ਸਿੱਖਣੀਆਂ ਪੈਣਗੀਆਂ। ਲੋਨ ਕਰਜ਼ਾ ਤਾਂ ਨਵੇਂ ਬੰਦੇ ਵਾਸਤੇ ਹੈ। ਸਾਡੇ ਪੰਜਾਬ ਦੇ ਵਿੱਚ ਤਾਂ ਮੈਨੂੰ ਨਹੀਂ ਲੱਗਦਾ ਵੀ ਕਿਸੇ ਕੋਲ ਦੋ, ਚਾਰ, ਪੰਜ, ਦਸ ਮੱਝਾਂ ਜਾਂ ਗਾਵਾਂ ਨਾ ਹੋਣ। ਉਹ ਜੇ ਉਹਨਾਂ ਦੇ ਵਿੱਚ ਥੋੜ੍ਹਾ ਬਹੁਤਾ ਚੇਂਜ ਕਰ ਲਵੇ, ਥੋੜ੍ਹਾ ਬਹੁਤਾ ਬਦਲਾਓ, ਚੰਗੀ ਨਸਲ ਦਾ ਲਵੇਰਾ, ਚੰਗੀ ਖਾਦ ਖੁਰਾਕ, ਚੰਗਾ ਪ੍ਰਬੰਧ ਅਤੇ ਉਹਦੇ ਬਾਅਦ ਸਭ ਤੋਂ ਜ਼ਰੂਰੀ ਚੰਗਾ ਮੰਡੀਕਰਨ, ਇਹ ਕਰ ਲਵੇ ਤਾਂ ਇਹ ਸਾਰੇ ਮੁਸ ਮੁਸ਼ਕਿਲਾਂ ਦੀ ਹੱਲ ਹੈ। ਔਰ ਮੈਂ ਇਹ ਚਾਹੁੰਦਾ ਹੈ ਕਿ ਜੀ ਲੋਨ ਤਾਂ ਉਦੋਂ ਬੰਦਾ ਲੈਣਾ ਚਾਹੀਦਾ ਹੈ ਜਦੋਂ ਉਹਨੇ ਕੰਮ ਨੂੰ ਅੱਗੇ ਵਧਾਉਣਾ ਹੈ। ਸ਼ੁਰੂਆਤੀ ਦੌਰ ਦੇ ਵਿੱਚ ਜੇ ਜ਼ਿਮੀਂਦਾਰਾਂ ਦਾ ਮੁੰਡਾ ਜਾਂ ਕੋਈ ਇਸ ਤਰ੍ਹਾਂ ਪਰਿਵਾਰ ਨਾਲ ਜੁੜਿਆ ਬੰਦਾ, ਜੇ ਉਹ ਆਪਦੀ ਖੁਰਲੀ ਦੇ ਵਿੱਚ, ਆਪਦੇ ਪਸ਼ੂ ਦੇ ਰੱਖ ਰਖਾਓ ਦੇ ਵਿੱਚ ਉਹ ਮਾੜਾ ਜਿਹਾ ਧਿਆਨ ਦੇ ਲਵੇ, ਤਾਂ ਕਿਸੇ ਕੋਈ ਵਜ੍ਹਾ ਨਹੀਂ ਕਿ ਉਹ ਕਾਮਯਾਬ ਨਾ ਹੋਵੇ।
ਤੁਸੀਂ ਦੁਧਾਰੂ ਪਸ਼ੂਆਂ ਦੀ ਗੱਲ ਕੀਤੀ ਹੈ, ਤੁਸੀਂ ਕਿਹਾ ਕਿ ਗਾਵਾਂ ਨੂੰ ਪ੍ਰਮੋਟ ਕਰ ਰਹੇ ਹੋ, ਪਰ ਗਾਵਾਂ ਬਾਰੇ ਐਚ ਐਫ ਗਾਵਾਂ ਜਿਹੜੀ ਇੱਕ ਬਰੀਡ ਇੰਟਰੋਡਿਊਸ ਕੀਤੀ ਸੀਗੀ ਹਾਈਬ੍ਰਿਡ, ਤੇ ਉਹ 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 ਉਸ ਬਾਰੇ ਕੁਝ ਪ੍ਰਭਾਵ ਨੇ ਕਿ ਉਹ ਸਾਡੇ ਐਨਵਾਇਰਮੈਂਟ 'ਚ, ਸਾਡੇ ਵਾਤਾਵਰਨ 'ਚ ਉਹਨਾਂ ਨੂੰ ਔਖਾ ਹੁੰਦਾ ਕਿਉਂਕਿ ਉਹ ਗਰਮੀ ਮੰਨਦੀਆਂ ਨੇ, ਜਾਂ ਇਸ ਤਰ੍ਹਾਂ ਦਾ ਕੋਈ ਕੋਈ ਹੋਰ ਨਵਾਂ ਕੋਈ ਐਨੀਮਲ ਇੰਟਰੋਡਿਊਸ ਕਰ ਰਹੇ ਹੋ? ਜਿਵੇਂ ਪਿੱਛੇ ਵੇਖ ਰਹੇ ਹਾਂ ਅਸੀਂ ਸਾਹੀਵਾਲ ਹੈ, ਹੋਰ ਕਈ ਕਿਸਮਾਂ ਨੇ ਜਿਹੜੀ ਰਾਜਸਥਾਨ, ਗੁਜਰਾਤ 'ਚ ਬੜੀਆਂ ਪ੍ਰਚਲਿਤ ਨੇ। ਪੰਜਾਬ ਵਾਸਤੇ ਪੰਜਾਬ ਜਿਹੜਾ ਡੇਅਰੀ ਵਿਕਾਸ ਵਿਭਾਗ ਹੈ, ਇਸ ਚੀਜ਼ ਨੂੰ ਕਿਸ ਤਰ੍ਹਾਂ ਕਿਸਾਨਾਂ ਨੂੰ ਮਤਲਬ ਕਿ ਤਸੱਲੀ ਦੇ ਸਕਦਾ ਹੈ ਕਿ ਤੁਸੀਂ ਗਾਵਾਂ ਰੱਖੋ ਤੇ ਤੁਹਾਡੇ ਵਾਸਤੇ ਇਹ ਪ੍ਰਬੰਧ ਨੇ, ਜਾਂ ਇਸ ਕਿਸਮ ਦੀਆਂ ਗਾਵਾਂ ਰੱਖੋ ਜੋ ਸਾਡੇ ਵਾਤਾਵਰਨ 'ਚ ਢੁਕਦੀਆਂ ਨੇ?
ਬਿਲਕੁਲ, ਬਹੁਤ ਹੀ ਅੱਜ ਦਾ ਜਿਹੜਾ ਢੁਕਵਾਂ ਸਵਾਲ ਹੈ, ਬੜੀ ਦੁਬਿਧਾ 'ਚ ਕਿਸਾਨ ਨੂੰ ਪਾ ਦਿੱਤਾ ਗਿਆ ਹੈ। ਮੈਂ ਕਹਿੰਦਾ ਪਸ਼ੂ ਕੋਈ ਵੀ ਰੱਖੋ, ਚੋਟੀ ਦਾ ਰੱਖੋ। ਐਚ ਐਫ ਗਾਂ ਜਾਂ ਜਰਸੀ ਗਾਂ ਦੀ ਪ੍ਰੋਬਲਮ ਹੈਗੀ ਆ, ਮੁਸ਼ਕਿਲ ਹੈ, ਬਟ ਉਹਦੇ 'ਤੇ ਕਾਬੂ ਪਾਇਆ ਵੀ ਹੈ ਲੋਕਾਂ ਨੇ, ਪਾਇਆ ਜਾ ਸਕਦਾ ਹੈ। ਸਿੰਪ ਸਿੰਪਲ ਹੈ ਕਿ ਉਹਦਾ ਜਿਹੜਾ ਉਹ ਜ਼ਿਆਦਾ ਹੀਟ ਸਟਰੈਸ ਨਹੀਂ ਝੱਲ ਸਕਦਾ ਅਤੇ ਉਹਦੀ ਜਿਹੜੀ ਨਿਊਟ੍ਰੀਸ਼ਨ ਲੈਵਲ ਹੈ ਜਿੰਨੀ ਉਹ, ਕਿਉਂਕਿ ਆਊਟਪੁੱਟ ਕੀ ਹੈ, ਆਊਟਪੁੱਟ ਉਹਦਾ ਜੇ ਪੱਚੀ ਲੀਟਰ ਦੁੱਧ ਆ ਤਾਂ ਪੱਚੀ ਲੀਟਰ ਦੁੱਧ ਦੇ ਨਾਲ ਜਿੰਨਾ ਉਹਦਾ ਉਹਨੂੰ ਫੈਟ ਚਾਹੀਦਾ, ਜਿੰਨਾ ਉਹਨੂੰ ਪ੍ਰੋਟੀਨ ਚਾਹੀਦਾ, ਜਿੰਨਾ ਉਹਨੂੰ ਮਿਨਰਲ ਚਾਹੀਦੇ ਆ, ਜਿੰਨਾ ਉਹਨੂੰ ਵਿਟਾਮਿਨ ਚਾਹੀਦੇ, ਜੇ ਆਪਾਂ ਇਨਪੁੱਟ ਉਹਨਾਂ ਨਹੀਂ ਪਾਵਾਂਗੇ ਤਾਂ ਉਹ ਆਪਣੀ ਹੱਡੀਆਂ ਨੂੰ ਖੋਰ ਕੇ ਉਹਦਾ ਜਿਹੜਾ ਵਾ ਉਹ ਪ੍ਰੋਬਲਮ ਖੜ੍ਹੀ ਕਰੇਗਾ ਕਰੇਗਾ। ਜਿੱਥੋਂ ਤੱਕ ਰਹੀ ਗੱਲ ਸਾਡੇ ਪਸ਼ੂ ਦੀ, ਸਾਡੇ ਪਸ਼ੂ ਬਹੁਤ ਟਾਰਡੀ ਆ, ਸਰ ਇਹ ਮੌਸਮ ਦਾ ਮੁਕਾਬਲਾ ਕਰ ਸਕਦੇ ਆ, ਪਰ ਓਨਲੀ ਪ੍ਰੋ ਇੱਕੋ ਹੀ ਪ੍ਰੋਬਲਮ ਇਹਦੀ ਹੈ ਕਿ ਇਹਦੀ ਨਸਲ ਸੁਧਾਰ ਵੱਲ ਧਿਆਨ ਨਹੀਂ ਦਿੱਤਾ ਗਿਆ। ਸ਼ੁਰੂਆਤੀ ਦੌਰ ਦੇ ਵਿੱਚ ਤਾਂ ਬਣਾਉਟੀ ਗਰਭਦਾਨ ਦੀ ਗੱਲ ਹੀ ਨਹੀਂ ਕੋਈ ਸੁਣਦਾ ਸੀਗਾ। ਹੁਣ ਜੇ ਸੁਣਨ ਲੱਗਿਆ ਤਾਂ ਉਹ ਉਹਨੂੰ ਵਿਚਾਰੇ ਨੂੰ ਪਤਾ ਨਹੀਂ ਵੀ ਟੀਕਾ ਕਿਹੜਾ ਲਾਉਣਾ ਹੈ। ਇਸ ਕਰਕੇ ਪਹਿਲੀ ਗੱਲ ਤਾਂ ਇਹ ਹੈ ਕਿ ਦੇਸੀ ਗਾਵਾਂ ਦੇ ਉੱਤੇ ਚੰਗੇ ਨਸਲ ਦੇ ਸਾਨ੍ਹ ਦਾ ਟੀਕਾ ਲਵਾਇਆ ਜਾਵੇ। ਜਿਹੜੀ ਗਾਂ ਦਸ ਲੀਟਰ ਦੁੱਧ ਦਿੰਦੀ ਆ, ਜੇ ਸਾਡੇ ਪਸ਼ੂ ਪਾਲਣ ਵਿਭਾਗ ਕੋਲੋਂ ਜਾਂ ਸਾਡੇ ਹੋਰ ਸੰਸਥਾਵਾਂ ਕੋਲੋਂ ਚੰਗੀ ਨਸਲ ਦਾ ਟੀਕਾ ਚੌਵੀ ਚੌਵੀ ਪੱਚੀ ਪੱਚੀ ਕਿੱਲੋ ਵਾਲੇ ਸਾਨ੍ਹ ਦਾ ਟੀਕੇ ਨੇ, ਤਾਂ ਜਿਹੜਾ ਅਗਲਾ ਜਿਹੜਾ ਅਗਲੀ ਜਿਹੜੀ ਵੱਛੀ ਹੈ ਉਹ ਕਮ ਸੇ ਕਮ ਦਸ ਵਾਲੀ ਦੀ ਪੰਦਰਾਂ ਕਿੱਲੋ ਵਾਲੀ, ਪੰਦਰਾਂ ਕਿੱਲੋ ਵਾਲੀ ਦੀ ਵੀਹ ਕਿੱਲੋ ਵਾਲੀ ਪੈਦਾ ਕਰਾਂਗੇ। ਤਾਂ ਮੈਨੂੰ ਇਹ ਜਿਹੜਾ ਸਿਸਟਮ ਹੈ ਇਹਨੂੰ ਅੱਠ ਦਸ ਸਾਲ ਲੱਗਣਗੇ ਔਰ ਇਹ ਇਹਦੇ ਨਾਲ ਸਾਡਾ ਆਪਣਾ ਪਸ਼ੂ ਤਿਆਰ ਹੋਊਗਾ। ਜੇ ਵਲੈਤੀ ਵੀ ਰੱਖਣੀ ਆ ਤਾਂ ਉਹ ਵੀ ਰੱਖਣੀ ਆ ਤਾਂ ਕੋਈ ਮਾੜਾ ਕੰਮ ਨਹੀਂ ਗਾ, ਪਰ ਉਹਦੇ ਵਾਸਤੇ ਸ਼ੈੱਡ ਖੁੱਲ੍ਹੇ, ਉੱਚੇ, ਹਵਾਦਾਰ, ਰੱਜਵਾਂ ਹਰਾ ਪੱਠਾ, ਚੰਗੀ ਨਸਲ, ਚੰਗੀ ਕੁਆਲਿਟੀ ਦੀ ਪਸ਼ੂ ਖੁਰਾਕ ਅਤੇ ਉਹਦਾ ਜਿਹੜਾ ਉਹਦੇ ਵਾਸਤੇ ਸਾਨੂੰ ਡੇਅਰੀ ਮੈਨੇਜਰ ਬਣਨਾ ਪਊਗਾ। ਉਹਨੂੰ ਬਿਮਾਰੀਆਂ ਜਲਦੀ ਪੈਂਦੀਆਂ ਨੇ, ਅਸੀਂ ਘੋਲੋਂ ਕਰ ਜਾਂਦੇ ਹਾਂ, ਜਿਹਦੇ ਨਾਲ ਕਿ ਜਦੋਂ ਬਿਮਾਰੀ ਮਾੜੀ ਜਿਹੀ ਪੈ ਗਈ, ਜਦੋਂ ਵੱਧ ਗਈ, ਵੱਧਦੀ ਵੱਧ ਜਾਂਦੀ ਹੈ, ਅਸੀਂ ਫਿਰ ਉਦੋਂ ਕੋਈ ਧਾਗੇ ਧੌਲੇ ਤਵੀਤ ਉੱਧਰ ਚਲੇ ਜਾਂਦੇ ਹਾਂ। ਜਦੋਂ ਖਰਾਬ ਹੋ ਜਾਂਦੀ ਹੈ ਫਿਰ ਅਸੀਂ ਕਹਿੰਦੇ ਹੁਣ ਖਰਾਬ ਹੋ ਗਈ। ਉਹਦਾ ਕਾਰਨ ਕੀ ਹੈ ਕਿ ਸਾਡੀ ਚੇਤਨਤਾ ਦਾ ਉਹ ਲੈਵਲ ਨਹੀਂ ਹੈਗਾ। ਪਰ ਸਭ ਤੋਂ ਪਾਸੇ ਜਿੰਨੀ ਵਧੀਆ ਪੰਜਾਬ ਦੀ ਮੱਝ ਹੈ ਨੀਲ ਜੀ, ਮੁਰ੍ਹਾ ਸਾਰੇ ਹਿੰਦੁਸਤਾਨ ਨੂੰ ਆਪਾਂ ਸਪਲਾਈ ਕਰਦੇ ਹਾਂ। ਨੀਲੀ ਰਾਵੀ ਸਾਡੀ ਮਾਝੇ ਦੀ ਪੈਦਾਇਸ਼ ਆ, ਉਹ ਆਪਾਂ ਪੈਦਾ ਪੈਦਾ ਕਰਦੇ ਹਾਂ। ਇਹਨਾਂ ਨੂੰ ਸਾਂਭਣ ਦੀ ਲੋੜ ਆ, ਇਹਨਾਂ ਦੇ ਉੱਤੇ ਵੀ ਆਪਾਂ ਬਣਾਉਟੀ ਗਰਭ ਦੇ ਟੀਕੇ ਲਾਈਏ। ਝੋਟੇ ਪਿੰਡਾਂ 'ਚ ਫਿਰਦੇ ਨੇ, ਉਹ ਝੋਟਿਆਂ ਦੀ ਮਾਂ ਦਾ ਰਿਕਾਰਡ ਕੀ ਹੈ, ਕੀ ਪਤਾ ਦਸ ਲੀਟਰ ਅੱਠ ਲੀਟਰ ਵਾਲੀ ਦਾ, ਦਸ ਲੀਟਰ ਵਾਲੀ ਦਾ, ਉਹ ਸਾਰੇ ਪਿੰਡ ਦੀ ਨਸਲ ਖਰਾਬ ਕਰ ਦਿੰਦਾ ਹੈ। ਆਪਾਂ ਇਹਦੇ ਵਿੱਚ ਵੀ ਬਣਾਉਟੀ ਗਰਭ ਦਾ ਟੀਕਾ ਲਾ ਕੇ ਉਹਨੂੰ ਚੰਗੀ ਨਸਲ ਦੇ ਹੋਰ ਵਧੀਆ ਵੱਛ ਕੱਟੀਆਂ ਪੈਦਾ ਕੀ ਕਰਨੀਆਂ ਚਾਹੀਦੀਆਂ। ਦੂਜੀ ਗੱਲ, ਇਹਦੇ ਵਿੱਚ ਵੀ ਆਮ ਤੌਰ 'ਤੇ ਇੱਕ ਬੜਾ ਸਾਡੇ ਨਾਲ ਸਿਸਟਮ ਹੈ ਕਿ ਜੀ ਇਹਨੂੰ ਕੋਈ ਬੜਾ ਸਾਂਭ ਸੰਭਾਲ ਦੀ ਲੋੜ ਨਹੀਂ ਜੀ। ਵਲੈਤੀ ਗਾਵਾਂ ਵਾਲੇ ਕਹਿਣਗੇ ਜੀ ਦੇਸੀ ਗਾਵਾਂ ਤਾਂ ਸਾਂਭਣ ਦੀ ਲੋੜ ਹੀ ਨਹੀਂ। ਸਭ ਕੁਛ ਲੋੜ ਹੈ। ਇਹ ਜੇ ਆਪਾਂ ਇਹਨਾਂ ਨੂੰ ਟੈਂਪਰੇਚਰ ਵੱਧ ਗਿਆ, ਹੀਟ ਸਟ੍ਰੈਸ ਪੈ ਗਈ, ਕੋਲਡ ਸਟ੍ਰੈਸ ਪੈ ਗਈ, ਜਾਨਵਰ ਤਾਂ ਜਾਨਵਰ ਹੀ ਹੈ, ਉਹਦੇ ਕੋਈ ਇਹੋ ਜਿਹਾ ਕੋਈ ਮੀਟਰ ਨਹੀਂ ਲੱਗਿਆ ਕਿ ਦੱਸੂਗਾ ਜੀ ਮੇਰੇ 'ਤੇ ਤਣਾਅ ਪੈਦਾ ਹੋਇਆ ਹੋਇਆ। ਉਹ ਤਾਂ ਸਾਨੂੰ ਵੇਖਣਾ ਪੈਣਾ ਹੈ। ਸਾਨੂੰ ਇਹ ਵੇਖਣ ਵਾਸਤੇ ਕੀ ਹੈ ਕਿ ਚੌ ਤੀਜੀ ਅੱਖ ਖੋਲ੍ਹਣੀ ਪੈਣੀ ਹੈ ਅਤੇ ਤੀਜੀ ਅੱਖ ਖੋਲ੍ਹਣ ਵਾਸਤੇ ਸਾਡਾ ਡਿਪਾਰਟਮੈਂਟ ਜਿਹੜਾ ਵਾ ਉਹ ਟ੍ਰੇਨਿੰਗ ਦਿੰਦਾ।
ਸਿਖਲਾਈ ਦਿੰਦਾ ਹੈ।
ਬਿਲਕੁਲ।
ਇਹ ਖੈਰ ਇਹ ਤਾਂ ਕੁਝ ਤਕਨੀਕੀ ਗੱਲਾਂ ਹੋ ਗਈਆਂ। ਜਿਵੇਂ ਪੰਜਾਬੀਆਂ ਨੂੰ ਮੋਟੀ ਜਿਹੀ ਗੱਲ ਸਮਝ 'ਚ ਇੱਕ ਆਉਂਦੀ ਹੈ, ਜਿਵੇਂ ਤੁਹਾਡੇ ਸੰਪਰਕ 'ਚ ਬਹੁਤ ਸਾਰੇ ਡੇਅਰੀ ਫਾਰਮਰ ਨੇ ਪੰਜਾਬ ਦੇ, ਕਈ ਕਹਿੰਦੇ ਕਹਾਉਂਦੇ ਨੇ, ਇਹਨਾਂ ਦੀ ਐਸੋਸੀਏਸ਼ਨ ਵੀ ਹੈ। ਮੈਂ ਮੋਟੇ ਤੌਰ 'ਤੇ ਪੁੱਛਣਾ ਚਾਹੂੰਗਾ ਕਿ ਇੰਨੇ ਕਿੰਨੇ ਕੁ ਡੇਅਰੀ ਫਾਰਮਰ ਨੇ ਜਿਹੜੇ ਪਿਛਲੇ ਪੰਜ, ਦਸ, ਪੰਦਰਾਂ, ਵੀਹ ਸਾਲਾਂ ਤੋਂ ਇਹ ਕੰਮ ਕਰ ਰਹੇ ਨੇ ਜਾਂ ਨਵੇਂ ਨਵੇਂ ਵੀ ਵੜੇ ਨੇ, ਜਿਹੜੇ ਪ੍ਰਤੀ ਮਹੀਨਾ ਜ਼ਿਆਦਾ ਨਹੀਂ ਤਾਂ ਘੱਟੋ ਘੱਟ ਇੱਕ ਲੱਖ ਰੁਪਇਆ ਕਮਾਈ ਕਰ ਰਹੇ ਨੇ?
ਸਾਡੇ ਕੋਲੇ ਦਸ ਤੋਂ ਵੱਧ ਪਸ਼ੂਆਂ ਵਾਲੀ ਕੋਈ ਸੱਤ ਹਜ਼ਾਰ ਫਾਰਮਰ ਦੀ ਡਾਇਰੈਕਟਰੀ ਹੈ। ਉਹਦੇ ਵਿੱਚ ਉਹਨਾਂ ਦੇ ਮੋਬਾਈਲ ਨੰਬਰ, ਪਸ਼ੂ ਕਿਹੜਾ, ਕਿਹੜੀ ਕਿਸਮ ਦਾ, ਉਹ ਅਸੀਂ ਹਰ ਹਰ ਸਾਲ ਇਕੱਤੀ ਮਾਰਚ ਨੂੰ ਅਪਡੇਟ ਕਰਦੇ ਹਾਂ।
ਅਤੇ ਉਹ ਉਹ ਆ ਜਿਹੜੇ ਸਾਡੇ ਤੋਂ ਸਿਖਲਾਈ ਲੈ ਕੇ ਜਾਂ ਸਾਡੇ ਵਿਭਾਗਾਂ ਨਾਲ ਜੁੜ ਕੇ ਆਪਣੇ ਆਪ ਨੂੰ ਕਾਮਯਾਬ ਉਹਨਾਂ ਨੇ ਕੀਤਾ। ਨਵੇਂ ਕਿਸਾਨਾਂ ਨੂੰ ਉਹਨਾਂ ਤੋਂ ਇੱਕ ਤਰ੍ਹਾਂ ਦੇ ਨਾਲ ਮਾਰਗਦਰਸ਼ਨ ਲੈਣਾ ਚਾਹੀਦਾ, ਕਿਉਂਕਿ ਜਿੰਨਾ ਮਰਜ਼ੀ ਭਾਵੇਂ ਥਿਊਰੀ ਕਰ ਲਓ, ਭਾਵੇਂ ਪ੍ਰੈਕਟੀਕਲ ਕਰਾ ਲਓ, ਕਿਸਾਨ ਕਿਸਾਨ ਤੋਂ ਬਹੁਤ ਜਲਦੀ ਸਿੱਖਦਾ। ਮੈਂ ਬੇਨਤੀ ਕਰੂੰਗਾ ਸਾਰਿਆਂ ਨੂੰ ਜਿਹੜੇ ਸੁਣਦੇ ਨੇ ਅਤੇ ਜਿਨ੍ਹਾਂ ਦਾ ਮਨ ਬਣਦਾ ਇਸ ਪਾਸੇ ਵੱਲ ਆਉਣ ਨੂੰ, ਪਹਿਲਾਂ ਸਾਡੇ ਕੋਲ ਆਉਣ ਤੋਂ ਪਹਿਲਾਂ ਉਹ ਇਹਨਾਂ ਕਿਸਾਨਾਂ ਕੋਲ ਜਾਣ, ਉਹਨਾਂ ਦੇ ਕੋਲ ਇੱਕ ਦਿਨ ਪੂਰਾ ਬਿਤਾਉਣ, ਦੋ ਦਿਨ ਬਿਤਾਉਣ, ਉਹਨਾਂ ਦੇ ਨਾਲ ਗੱਲਾਂ ਸਾਂਝੀਆਂ ਕਰਨ, ਉੱਥੋਂ ਉਹਨਾਂ ਦੀਆਂ ਜਿਹੜੀਆਂ ਜਿਹੜੀਆਂ ਘਾਲਣਾ ਨੇ ਜਾਂ ਉਹਨਾਂ ਦੇ ਚੰਗੇ ਪੱਖ ਨੇ ਉਹ ਲੈ ਕੇ ਉਹਨਾਂ ਕੋਲ ਆਉਣ, ਉਹਨਾਂ ਦੇ ਗਲਤ ਵੀ ਲੈ ਕੇ ਆਉਣ, ਫਿਰ ਸਾਡੇ ਨਾਲ ਡਿਸਕਸ ਕਰਨ, ਉਸ ਤੋਂ ਬਾਅਦ ਹੀ ਉਹ ਇਹ ਧੰਦਾ ਸ਼ੁਰੂ ਕਰ ਸਕਦੇ ਆ। ਜਿੱਥੇ ਤੱਕ ਗਿਣਤੀ ਦੀ ਮੈਂ ਦੱਸੀ, ਗਿਣਤੀ ਤਾਂ ਬਹੁਤ ਆ, ਪਰ ਫਿਰ ਵੀ ਮੈਂ ਇਹ ਜਿਹੜੇ ਨੇ ਜਾਂ ਐਸੋਸੀਏਸ਼ਨ ਦੀ ਗੱਲ ਕਰਦੇ ਹੋ ਜਾਂ ਇੰਡੀਵਿਜੂਅਲ ਦੀ ਵੀ ਗੱਲ ਕਰਦੇ ਹੋ, ਬਹੁਤ ਸਾਰੇ ਫਾਰਮਰ ਨੇ ਜਿਹੜੇ ਕਿ ਸਾਡੇ ਬਰੀਡਰ ਬਣ ਚੁੱਕੇ ਨੇ।
ਹੂੰ
ਐਚ ਐਫ ਜਿਵੇਂ ਮੁਰ੍ਹਾ ਦੀ ਗੱਲ ਕਰਦੇ ਆ ਕਿ ਮੁਰ੍ਹਾ ਦੇ ਵਿੱਚ ਸਾਡੀਆਂ ਜਿਹੜੀਆਂ ਪਸ਼ੂ ਮੰਡੀਆਂ 'ਚੋਂ ਤੁਸੀਂ ਆਪ ਦੇਖ ਲਓ ਕਿਤੇ ਵੀ ਬੰਬੇ, ਕਲਕੱਤਾ ਸਾਰੇ ਇੱਥੋਂ ਆਏ ਕਿ ਐਨੀਮਲ ਲੈ ਕੇ ਜਾਂਦੇ ਨੇ। ਵਲੈਤੀ ਗਾਂ ਐਚ ਐਫ ਜਾਂ ਜਰਸੀ ਦੀ ਗਾਂ ਜਿਹੜੀ ਹੈ ਉਹ ਵੀ ਸਾਡੀ ਸਾਰੇ ਸੂਬਿਆਂ ਦੇ ਵਿੱਚ ਜਾਂਦੀ ਹੈ। ਇਹਦਾ ਕਾਰਨ ਕਿ ਕੋਈ ਬਰੀਡਰ ਬਣ ਗਿਆ। ਪੰਜਾਬ ਵੈਸੇ ਹੀ ਬਰੀਡਰ ਸਟੇਟ ਬਣਨਾ ਚਾਹੀਦਾ ਹੈ। ਦੁੱਧ ਵੇਚ ਕੇ ਤਾਂ ਨੀਲ ਜੀ ਦੁੱਧ ਦੇ ਖਰਚੇ ਪੂਰੇ ਹੁੰਦੇ ਹੈ। ਜਿਵੇਂ ਨਰਸਰੀ 'ਚ ਨਰਸਰੀ ਵਾਲਾ ਬੰਦਾ ਨੋਰਮਲ ਖੇਤੀ ਦੇ ਨਾਲੋਂ ਵੱਧ ਕਮਾਈ ਕਰਦਾ ਹੈ। ਜੇ ਪੰਜਾਬ ਸਾਰੇ ਹਿੰਦੁਸਤਾਨ ਨੂੰ ਚੰਗੀ ਨਸਲ ਦੀਆਂ ਕੱਟੀਆਂ ਵੱਛੀਆਂ ਦੀ ਸਪਲਾਈ ਕਰੀ ਜਾਵੇ, ਇੰਨਾ ਹੀ ਬਹੁਤ ਹੈ। ਔਰ ਉਹ ਜਿਹੜਾ ਜਦੋਂ ਉਹਦੇ ਕੋਲ ਸੱਠ ਸੱਤਰ ਹਜ਼ਾਰ ਦਾ ਪੈਸਾ ਆਉਂਦਾ ਹੈ, ਜੇ ਮਤਲਬ ਸਾਲ 'ਚ ਜੇ ਮੇਰੇ ਕੋਲ ਦਸ ਐਨੀਮਲ ਆ, ਜੇ ਮੈਂ ਦੋ ਐਨੀਮਲ ਇੱਕ ਐਨੀਮਲ ਵੇਚ ਵੀ ਦਿੰਦਾ, ਉਹ ਸੱਠ ਸੱਤਰ ਹਜ਼ਾਰ ਰੁਪਏ ਦਾ ਖਰਚਾ ਜਿਹੜਾ ਵਾ ਉਹ ਜਿਹੜਾ ਉੱਧਰਲਾ ਜਿਹੜਾ ਕਰਜ਼ੇ ਵਾਲਾ ਸਰਕਲ ਉਹਨੂੰ ਤੋੜਨ ਲਈ ਸਹਾਈ ਹੋਊਗਾ।
ਰੋਲ ਪ੍ਰੋਫਿਟ ਹੈ ਇੱਕ ਤਰ੍ਹਾਂ ਦਾ
ਇਹ ਹਾਂ, ਉਹ ਪ੍ਰੋਫਿਟ ਹੈ। ਇਸ ਤੋਂ ਇਲਾਵਾ ਜਿਹੜਾ ਮੰਡੀਕਰਨ ਦੀ ਜਿਹੜੀ ਆ ਉਹ ਵੀ ਕਿਸਾਨ ਨੂੰ ਆਪਦਾ ਹੱਥ 'ਚ ਲੈਣਾ ਪਊਗਾ। ਮੰਡੀਕਰਨ ਦੇ ਵਿੱਚ ਬੜਾ ਵੱਡਾ ਪਾੜਾ ਨੀਲ ਜੀ। ਪਿੰਡ ਦੇ ਦੁੱਧ, ਪਿੰਡ ਜਿਹੜਾ ਦੁੱਧ ਵਿਕਦਾ ਤੀਹ ਪੈਂਤੀ, ਮੱਝ ਦੀ ਮੈਂ ਗੱਲ ਕਰਦਾ, ਪੈਂਤੀ ਪੈਂਤੀ ਤੀਹ ਰੁਪਏ ਵਿਕਦਾ, ਉਹੀ ਦੁੱਧ ਇੱਥੇ ਆ ਕੇ ਪੰਤਾਲੀ ਰੁਪਏ ਵਿਕਦਾ ਚੰਡੀਗੜ੍ਹ ਦੇ ਆਲੇ ਦੁਆਲੇ ਨਾਲੋਂ। ਗਾਵਾਂ ਦਾ ਜਿਹੜਾ ਵਾ ਪੱਚੀ ਰੁਪਈਏ, ਪੱਚੀ ਸਤਾਈ ਰੁਪਈਏ ਵਿਕਦਾ, ਉਹੀ ਦੁੱਧ ਇੱਥੇ ਆ ਕੇ ਪੈਂਤੀ ਚਾਲੀ ਵਿਕਦਾ। ਉਹ ਜਿਹੜਾ ਸੱਤ ਅੱਠ ਦਸ ਰੁਪਏ ਦਾ ਸੰਨ ਆ, ਉਹਨੂੰ ਆਪਾਂ ਨੂੰ ਕਿਸੇ ਤਰੀਕੇ ਨਾਲ ਨੇਪਰੇ 'ਤੇ ਚੜ੍ਹਨਾ ਚਾਹੀਦਾ। ਕਿਸਾਨ ਕਿਸਾਨ ਜੈ ਜਵਾਨ ਬਹੁਤ ਹੋ ਗਿਆ। ਹੁਣ ਆਪਾਂ ਨੂੰ ਮੰਡੀਕਰਨ ਦੀ ਸੋਚ ਲੈ ਕੇ, ਆਪਾਂ ਨੂੰ ਵਪਾਰਕ ਸੋਚ ਲੈ ਕੇ ਕਮਰਸ਼ੀਅਲ ਡੇਅਰੀ ਬਣਾਉਣੀ ਪਊਗੀ, ਹੋਰ ਹੱਲ ਕੋਈ ਨਹੀਂ ਆਪਣੇ।
ਜੀ। ਬਿਲਕੁਲ, ਸਭ ਤੋਂ ਵੱਡਾ ਜ਼ੋਰ ਕਮਰਸ਼ੀਅਲ ਡੈਰੀ 'ਤੇ ਦਿੱਤਾ ਜਾ ਰਿਹਾ। ਕਿਸਾਨ ਵਪਾਰੀ ਬਣ ਕੇ ਹੁਣ ਖੇਤੀ ਕਰੇ ਤਾਂ ਹੀ ਚੜ੍ਹਦੀ ਕਲਾ ਹੋਊਗੀ ਪੰਜਾਬ ਦੇ ਕਿਸਾਨ ਦੀ। ਅਤੇ ਦੂਜੀ ਗੱਲ ਕੀਤੀ ਹੈ ਕਿ ਜੋ ਇਹਨਾਂ ਦੇ ਕੋਲ ਡਾਇਰੈਕਟਰੀ ਹੈ, ਜੋ ਸਫਲ ਡੇਅਰੀ ਫਾਰਮਰ ਨੇ, ਅਸੀਂ ਇਹਨਾਂ ਨੇ ਉਹਨਾਂ ਵੱਲ ਜਾਣ ਦੀ ਪ੍ਰੇਰਨਾ ਦਿੱਤੀ ਹੈ ਜਿਹੜੇ ਲੋਕ ਇਸ ਵੱਲ ਪਾਸੇ ਆਉਣਾ ਚਾਹੁੰਦੇ ਨੇ। ਅਤੇ ਅਸੀਂ ਵਾਅਦਾ ਕਰਦੇ ਹਾਂ ਕਿ Rozana Spokesman ਦਾ ਇਹ ਵੈਬ ਟੀ ਵੀ ਵੀ ਉਹਨਾਂ ਚੰਦ ਕਿਸਾਨਾਂ ਦੇ ਨਾਲ ਤੁਹਾਨੂੰ ਅਗਲੇ ਦਿਨਾਂ 'ਚ ਰੂਬਰੂ ਕਰਾਏਗਾ, ਤਾਂ ਕਿ ਜੋ ਅਸੀਂ ਗੱਲ ਸ਼ੁਰੂ ਕੀਤੀ ਸੀ ਕਿ ਕਿਸਾਨਾਂ ਦਾ ਇੱਥੇ ਹੀ ਕਨੇਡਾ ਅਮਰੀਕਾ ਬਣ ਸਕਦਾ ਇਸ ਪਾਸੇ ਵੱਲ ਜਾ ਕੇ, ਤਾਂ ਦੇਖਦੇ ਹਾਂ ਕਿ ਇਹ ਗੱਲ ਕਿੰਨੀ ਕੁ ਸੱਚ ਸਾਬਤ ਹੁੰਦੀ ਹੈ। ਤੁਹਾਡਾ ਬਹੁਤ ਧੰਨਵਾਦ ਜੀ।